ਮਾਰਕੀਟ ਐਸੋਸੀਏਸ਼ਨ ਵਾਲੇ ਇਕੱਠੇ ਹੋ ਗਏ ਸੀ ਗਿੱਲ ਰੋਡ ਵਾਲੇ, ਸਰ ਕੀ ਮਤਲਬ ਕੀ ਮਾਮਲਾ ਸੀਗਾ ਸਰ?
ਅੱਜ ਗਿੱਲ ਰੋਡ ਮਾਰਕੀਟ ਐਸੋਸੀਏਸ਼ਨ ਵਾਲੇ ਆਏ ਸੀ ਸਾਰੇ ਮੇਰੇ ਕੋਲ ਇਕੱਠੇ ਹੋ ਕੇ। ਮੇਨ ਉਹਨਾਂ ਦਾ ਕੰਸਰਨ ਸੀਗਾ ਵੀ ਜਿਹੜੀ ਗਿੱਲ ਰੋਡ ਹੈਗੀ ਆ, ਅੰਡਰ ਕੰਸਟਰਕਸ਼ਨ ਹੈਗੀ ਆ, ਥੋੜ੍ਹਾ ਜਿਹਾ ਡਿਲੇ ਹੋ ਗਿਆ ਹੈਗਾ ਮਟੀਰੀਅਲ ਕਰਕੇ। ਉਹ ਉਹਨਾਂ ਦਾ ਮੇਨ ਕੰਸਰਨ ਸੀਗਾ। ਉਹਨਾਂ ਨੂੰ ਜਿਹੜੇ ਨੇ ਉਹ ਦੱਸ ਦਿੱਤਾ ਹੈਗਾ ਡਿਟੇਲ ਦੇ ਵਿੱਚ ਤੇ ਵਿਦਇਨ ਪੰਦਰਾਂ ਡੇਜ਼ ਜਿਹੜੀ ਹੈਗੀ ਆ ਇਹ ਰੋਡ ਜਿਹੜੀ ਆ ਠੀਕ ਹੋ ਜਾਏਗੀ।
ਸਰ, ਕਿੱਥੇ ਪ੍ਰੋਬਲਮ ਆ ਰਹੀ ਹੈ? ਮਤਲਬ ਬਹੁਤ ਟਾਈਮ ਲੱਗ ਰਿਹਾ ਸਰ, ਪਰੇਸ਼ਾਨ ਨੇ ਲੋਕ ਕਿਉਂਕਿ ਸਕੂਲ ਜੀ।
ਥੋੜਾ ਮਟੀਰੀਅਲ ਦੀ ਪ੍ਰੋਬਲਮ ਆ ਰਹੀ ਹੈ, ਮਟੀਰੀਅਲ ਦੀ ਪ੍ਰੋਬਲਮ ਆ ਰਹੀ ਹੈ, but that will be solved.
ਸਭ ਤੋਂ ਪਹਿਲਾਂ ਕੀ ਨਾਮ ਹੈ ਜੀ?
ਹਾਂਜੀ, ਗਿੱਲ ਰੋਡ ਗਿੱਲ ਰੋਡ ਸ਼ਾਪਕੀਪਰ ਐਸੋਸੀਏਸ਼ਨ, ਮੈਂ ਮਾਰਕੀਟ ਪ੍ਰੈਜ਼ੀਡੈਂਟ ਸਤਿੰਦਰ ਸਿੰਘ ਟੋਨੀ।
ਪ੍ਰਧਾਨ ਜੀ, ਅੱਜ ਤੁਸੀਂ ਅ, ਆਏ ਹੋ ਨਗਰ ਨਿਗਮ ਜੁਆਇੰਟ ਕਮਿਸ਼ਨਰ ਦੇ ਕੋਲੇ ਆਏ ਸੀਗੇ। ਲਗਾਤਾਰ ਸੜਕ ਨੂੰ ਲੈ ਕੇ ਇੱਕ ਸਾਲ ਦਾ ਵਕਤਾ ਹੋ ਗਿਆ, ਸੜਕ ਨਹੀਂ ਬਣੀ, ਤੇ ਹੁਣ ਕੀ ਆਸ਼ਵਾਸਨ ਮਿਲਿਆ?
ਅਸੀਂ ਆਸ਼ਵਾਸਨ ਇਹ ਮਿਲਿਆ, ਅਸੀਂ ਸਾਹਿਬ ਨੂੰ ਮਿਲੇ ਆ, ਸਾਹਿਬ ਦਾ ਸਾਨੂੰ ਉਹਨਾਂ ਨੇ ਬੜਾ ਸਾਨੂੰ ਵਿਸ਼ਵਾਸ ਦਿਵਾਇਆ ਵੀ ਸਾਡੇ ਕੋਲ ਟਾਈਮ ਦਿੱਤਾ ਉਹਨੇ ਪੰਦਰਾਂ ਵੀਹ ਦਿਨ ਦਾ, ਵੀ ਪੰਦਰਾਂ ਵੀਹ ਦਿਨਾਂ ਤੱਕ ਵੀ ਤੁਹਾਡੀ ਦੁਕਾਨ ਸੜਕ ਜਿਹੜੀ ਵੀ ਬਣੀ ਹੈ ਬਣਾ ਕੇ ਦੇਵਾਂਗੇ। ਅਸੀਂ ਉਹਨਾਂ ਨੂੰ ਸਾਰਾ ਆਪਣੇ ਦੁੱਖ ਦੱਸ ਦਿੱਤਾ। ਜੇ ਪੰਦਰਾਂ ਵੀਹ ਦਿਨਾਂ ਤੱਕ ਸਾਡਾ ਇਹ ਹੱਲ ਨਹੀਂ ਕਰਨਗੇ, ਅਸੀਂ ਸਭ ਦੁਕਾਨਦਾਰ ਇਹਨਾਂ ਮੂਹਰੇ ਲਿਆ ਕੇ ਚਾਬੀ ਰੱਖ ਦਾਂਗੇ। ਸਾਡੀ ਗਿੱਲ ਰੋਡ ਸ਼ਾਪਕੀਪਰ ਐਸੋਸੀਏਸ਼ਨ ਸਤਾਈ ਸੌ ਦੁਕਾਨ ਆ ਉਰੇ, ਸਤਾਈ ਸੌ ਦੁਕਾਨਦਾਰ ਜਿਹਦਾ ਮੈਂਬਰ ਇਕੱਠੇ ਹੋ ਕੇ ਅਸੀਂ ਆਏ ਦਸ ਪੰਦਰਾਂ ਬੰਦੇ ਨੇ। ਕੱਲ੍ਹ ਨੂੰ ਸਾਰੇ ਦੁਕਾਨਦਾਰ ਇੱਥੇ ਆ ਕੇ ਕਾਰਪੋਰੇਸ਼ਨ ਸਾਹਿਬ ਤੋਂ ਮੂਹਰੇ ਧਰਨਾ ਮਾਰਾਂਗੇ ਤੇ ਰੋਡ ਜਾਮ ਕਰਾਂਗੇ। ਸਾਡੀ ਇਹੀ ਬੇਨਤੀ, ਅਸੀਂ ਕਿਸੇ ਅਫਸਰ ਕੋਲ ਨਹੀਂ ਆਣੇ, ਅਫਸਰ ਸਾਹਿਬ ਕੋਲ ਆਵਾਂਗੇ, ਕਿਸੇ ਸਰਕਾਰ ਦੇ ਦਰਬਾਰੇ ਨਹੀਂ ਜਾਵਾਂਗੇ।
ਮੇਨ ਕਿਹੜੀ ਕਿਹੜੀ ਮੰਗ ਸੀ, ਕੀ ਵਜ੍ਹਾ ਕੀ ਕੀ ਦਿੱਕਤ ਕੀ ਆ ਰਹੀ?
ਕੀ ਵਜ੍ਹਾ ਕੀ ਸੀ, ਆਪਣੇ ਕੀ ਪ੍ਰੋਬਲਮ ਆ ਰਹੀਆਂ ਸੀ ਗਿੱਲ ਰੋਡ?
ਸਾਨੂੰ ਰੋਡ ਦੇ ਉੱਪਰ ਮਿੱਟੀ ਘਟਾ, ਰੋਡੇ ਰੋਡ ਦੇ ਉੱਪਰ ਲੰਘ ਕੇ ਦੇਖੋ, ਫੁੱਟ ਫੁੱਟ ਦੇ ਟੋਏ ਪਏ ਨੇ ਰੋਡਾਂ ਉੱਪਰ, ਬੱਚਿਆਂ ਦੇ ਐਕਸੀਡੈਂਟ ਹੁੰਦੇ ਨੇ। ਕੱਲ੍ਹ ਵੀ ਇੱਕ ਤਾਜ਼ਾ ਐਕਸੀਡੈਂਟ ਹੋ ਕੇ ਹਟਿਆ ਵਾ। ਤੇ ਅਸੀਂ ਕਿਹੜੇ ਕਿਹੜੇ ਦੋਸਤ, ਕੱਲ੍ਹ ਨੂੰ ਅਸੀਂ ਐਕਸੀਡੈਂਟ ਹੋਊ ਬੱਚੇ ਦਾ, ਅਸੀਂ ਬਾਹਰ ਜਾ ਕਿਸੇ ਹੋਰ ਬੰਦੇ ਦੇ ਵਿਅਕਤੀ ਦਾ ਐਕਸੀਡੈਂਟ ਹੋਊਗਾ, ਅਸੀਂ ਹਸਪਤਾਲ ਨਹੀਂ ਲੈ ਕੇ ਜਾਵਾਂਗੇ। ਅਸੀਂ ਕਾਰਪੋਰੇਸ਼ਨ ਦੇ ਦਫ਼ਤਰਾਂ 'ਤੇ ਲਿਆ ਕੇ ਬੱਚੇ ਨੂੰ ਰੱਖਾਂਗੇ ਜਾਂ ਕਿਸੇ ਵਿਅਕਤੀ ਨੂੰ ਰੱਖਾਂਗੇ, ਜੋ ਕਿ ਅਫਸਰਾਂ ਨੂੰ ਪਤਾ ਲੱਗੇ ਵੀ ਐਕਸੀਡੈਂਟ ਦਾ ਵੀ ਇਲਾਜ ਖਰਚਾ ਕੌਣ ਦਊਗਾ। ਅਸੀਂ ਮਾਰਕੀਟਾਂ ਦੇ ਕੋਲੋਂ ਖਰਚੇ ਦੇ ਰਹੇ ਹਾਂ, ਅੱਗੇ ਤੋਂ ਇਹ ਕੰਮ ਅਸੀਂ ਨਹੀਂ ਕਰਾਂਗੇ। ਅਸੀਂ ਅਫਸਰਾਂ ਦੇ ਕੋਲ ਲਿਆ ਕੇ ਪੇਸ਼ੈਂਟ ਰੱਖਾਂਗੇ ਜਿਹੜਾ ਵੀ ਐਕਸੀਡੈਂਟ ਕਾਰਨ ਹੋਊਗਾ।
ਪਰ ਉਹ ਤਾਂ ਮਟੀਰੀਅਲ ਦੀ ਕਮੀ ਦੱਸ ਰਹੇ ਨੇ, ਕੀ ਲੱਗਦਾ ਸਰਕਾਰ 'ਚ ਕਮੀ ਜਾਂ ਅਫਸਰਾਂ 'ਚ ਕਮੀ?
ਅਸੀਂ ਇਹਦੇ ਵਿੱਚ ਅਸੀਂ ਅਫਸਰਾਂ ਦੀ ਕਮੀ ਮੰਨਾਂਗੇ, ਸਰਕਾਰ ਦੀ ਕਮੀ ਕਿਉਂ ਮੰਨਾਂਗੇ? ਸਰਕਾਰ ਤਾਂ ਉਹਦੇ ਵੱਲੋਂ ਜ਼ੋਰ ਲਾ ਰਹੀ ਆ। ਅਸੀਂ ਇਹ ਅਫਸਰ ਕਾਰਪੋਰੇਸ਼ਨ ਅਫਸਰ ਨੂੰ ਮਟੀਰੀਅਲ ਮਿਲੂ ਤੇ ਆਮ ਬੰਦੇ ਨੂੰ ਕਿੱਥੋਂ ਮਿਲੂਗਾ?
ਪਰ ਉਹ ਕਹਿੰਦੇ ਮਟੀਰੀਅਲ ਹੀ ਨਹੀਂ ਮਿਲਦੇ ਸਰ। ਕੀ ਲੱਗਦਾ ਸਰਕਾਰ?
ਸਾਨੂੰ ਇਹਨਾਂ ਨੇ ਵਿਸ਼ਵਾਸ ਦਿਵਾਇਆ, ਉਹਦੇ ਨਾਲ ਸਾਨੂੰ ਇਹ ਵਿਸ਼ਵਾਸ ਹੋਇਆ, ਇਹਨਾਂ ਦਾ ਨਵੇਂ ਸਾਹਿਬ ਆਏ ਨੇ, ਇਹਨਾਂ ਨੇ ਸਾਨੂੰ ਵਿਸ਼ਵਾਸ ਪੂਰਾ ਦਿਵਾਇਆ ਵੀ ਤੁਹਾਡਾ ਪਹਿਲੇ ਆਧਾਰ ਤੇ ਕੰਮ ਕੀਤਾ ਜਾਊਗਾ।
ਨਹੀਂ, ਕਿਸ ਮਟੀਰੀਅਲ ਦੀ ਉਹਨਾਂ ਨੇ ਗੱਲ ਕੀਤੀ ਕਮੀ ਆ ਰਹੀ ਹੈ ਜਿਹੜੀ?
ਉਹਨਾਂ ਨੇ ਕਰੈਕਟਰ ਆਪਣੇ ਆਖਿਆ ਬਜਰੀ ਦੀ, ਸੀਮਿੰਟ ਦੀ ਸਾਡੇ ਕੋਲ ਕਮੀ ਆ ਰਹੀ ਆ, ਜੋ ਕਿ ਇੰਨੇ ਪੁਲ ਬਾਹਰ ਦਾ ਦੱਸਿਆ ਸਾਡੇ ਮ- ਮੈਂਬਰਾਂ ਨੇ ਵੀ ਇੰਨੇ ਹਾਈ ਪੁਲ ਬਣ ਰਹੇ ਨੇ, ਉਹ ਕਿੱਥੋਂ ਮਟੀਰੀਅਲ ਆ ਰਿਹਾ? ਉਹਨਾਂ ਨੇ ਸਾਨੂੰ ਸਿੰਗਲਾ ਸਾਹਿਬ ਨੇ ਕਿਹਾ ਵਾ ਵੀ ਕਿਹੜਾ ਮਟੀਰੀਅਲ ਬਾਹਰ ਆ ਰਿਹਾ ਸਾਡੇ ਸਾਨੂੰ ਨਹੀਂ ਮਿਲ ਰਿਹਾ। ਉਹ ਸਾਹਿਬ ਨੇ ਉਹਨਾਂ ਨੂੰ ਕੁਛ ਆਪਣੇ ਹਿਸਾਬ ਨਾਲ ਸਮਝਾਇਆ ਵੀ ਤੁਹਾਡਾ ਵੀ ਇਹ ਪੰਦਰਾਂ ਦਿਨ ਦਾ ਸਾਨੂੰ ਟਾਈਮ ਵਕਤ ਦੇਵੋ, ਉਸ ਤੋਂ ਬਾਅਦ ਦੱਸਿਓ ਸਾਨੂੰ ਵੀ ਤੁਹਾਨੂੰ ਕੀ ਤਕਲੀਫ ਹੁੰਦੀ ਆ।
ਤੇ ਅਗਲੀ ਤੁਹਾਡੀ ਰਣਨੀਤੀ ਕੀ ਹੋਊਗੀ?
ਰਣਨੀਤੀ ਸਾਡੀ ਇਹੀ ਹੈ ਜੋ ਦੱਸਿਆ ਸੀ ਕਾਰਪੋਰੇਸ਼ਨ ਵਾਲੇ ਦਫ਼ਤਰ ਨੂੰ ਵੀ ਅਸੀਂ ਪੰਦਰਾਂ ਦਿਨ ਟਾਈਮ ਦਿੱਤਾ ਵਾ, ਅਸੀਂ ਘਿਰਾਓ ਕਰਾਂਗੇ। ਅਸੀਂ ਮਾਰਕੀਟ ਪੂਰੀ ਗਿੱਲ ਰੋਡ ਐਸੋਸੀਏਸ਼ਨ ਗਿੱਲ ਰੋਡ ਤੋਂ ਲੈ ਕੇ ਨਹਿਰ ਤੱਕ ਪੂਰੀ ਦੁਕਾਨਦਾਰ ਬੰਦ ਕਰਕੇ ਦੁਕਾਨਾਂ ਦੀਆਂ ਚਾਬੀਆਂ ਸਾਹਿਬ ਦੇ ਮੂਹਰੇ ਲਿਆ ਕੇ ਰੱਖ ਦਾਂਗੇ।
ਆਪਣਾ ਦੱਸੋ ਨਾ।
Vice president Gill Road shopkeeper association ਦੇ ਹਰਜੀਤ ਸਿੰਘ ਕੈਂਥ, ਕੱਪੜੇ ਦੀ ਦੁਕਾਨ ਆ। ਅਸੀਂ ਕਾਫੀ ਚਿਰ ਤੋਂ ਬਹੁਤ ਪਰੇਸ਼ਾਨ ਆ। ਮਿੱਟੀ ਘੱਟਾ ਬਹੁਤ ਜ਼ਿਆਦਾ ਉੱਡਦਾ, ਦੁਕਾਨਦਾਰ ਅੰਦਰ ਕੱਪੜਾ ਖਰਾਬ ਹੁੰਦਾ, ਜਿਵੇਂ ਹਲਵਾਈ ਦੁਕਾਨ ਆ, ਉਹਨਾਂ ਦੇ ਅੰਦਰ ਪਿਆ ਸਾਰਾ ਸਮਾਨ ਖਰਾਬ ਹੁੰਦਾ, ਜਿਹਨੇ ਜੁੱਤਿਆਂ ਦੀ ਦੁਕਾਨ ਆ, ਉੱਤੇ ਮਿੱਟੀ ਪੈ ਜਾਂਦੀ, ਗਾਹਕ ਨਹੀਂ ਪਸੰਦ ਕਰਦਾ। ਇਸ ਗੱਲੋਂ ਪ੍ਰੋਬਲਮ ਕਰਕੇ ਅਸੀਂ ਸਾਰੇ ਜਾਣੇ ਅੱਜ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮਿਲਣ ਵਾਸਤੇ ਆਏ ਸੀ ਵੀ ਸਾਡਾ ਕੋਈ ਗਿੱਲ ਰੋਡ ਦਾ ਹੱਲ ਕੀਤਾ ਜਾਵੇ।
ਕਿੰਨੇ ਲੰਬੇ ਸਮੇਂ ਤੋਂ ਜਿਹੜੀ ਇਹ ਗਿੱਲ ਰੋਡ ਬਣ ਰਹੀ ਹੈ?
ਇਹ ਪਿਛਲੇ ਅਕਤੂਬਰ ਤੋਂ ਪੱਟੀ ਹੈ ਜੀ। ਉਸ ਟਾਈਮ 'ਤੇ ਕੜਵਲ ਸਾਹਿਬ ਨੇ ਪਟਾਈ ਸੀਗੀ ਸਾਰੀ ਸੜਕ ਵੀ ਸੀਵਰੇਜ ਪਾਣੀ ਪਾ ਕੇ, ਬਰਸਾਤੀ ਪਾਣੀ ਪਾ ਕੇ ਇਹਦਾ ਹੱਲ ਕਰਾਂਗੇ। ਉਦੋਂ ਮੁੜ ਕੇ ਇਲੈਕਸ਼ਨ ਆ ਗਏ। ਇਲੈਕਸ਼ਨ ਦੇ ਵਿੱਚ ਇੱਥੇ ਆਮ Aam Aadmi Party ਦਾ ਬੰਦਾ ਜਿੱਤ ਗਿਆ। ਉਸ ਟਾਈਮ ਮੁੜ ਕੇ ਕੋਈ ਕੰਮ ਨਹੀਂ ਹੋਇਆ ਜੀ। ਇਹ ਜਿਹੜਾ ਪਹਿਲਾਂ ਵੀ ਜਿਹੜਾ ਕੰਮ ਹੋ ਰਿਹਾ, ਜਿਵੇਂ ਚੌਂਕਾਂ ਦੇ ਵਿੱਚ ਸੀਮੈਂਟ ਬਣਦੇ ਆ, ਉਹ ਵੀ ਇਹਨਾਂ ਮੇਅਰ ਸਾਹਿਬ ਨੇ ਪਾਸ ਕੀਤੇ ਹੋਏ ਆ, ਉਹੀ ਕੰਮ ਚੱਲ ਰਿਹਾ, ਹੋਰ ਕੋਈ ਕੰਮ ਨਹੀਂ ਚੱਲ ਰਿਹਾ। ਪਾਰਲੇ ਵਿਧਾਨ ਸਭਾ ਉੱਥੇ ਵਿਹਲੀ ਬੈਠੀ ਹੈ ਜੀ, ਇੱਥੇ ਸਾਨੂੰ ਕੋਈ ਐਮ ਐਲ ਏ ਨਹੀਂ ਮਿਲਦਾ ਜੀ। ਇਹ ਗਿੱਲ ਰੋਡ 'ਤੇ ਚਾਰ ਐਮ ਐਲ ਏ ਲੱਗਦੇ ਆ ਜੀ, ਪੱਪੀ ਪ੍ਰੈਸ਼ਰ ਜੀ ਅਤੇ ਸਾਹ ਕੁਲਵੰਤ ਸਿੰਘ ਸਿੱਧੂ ਜੀ ਅਤੇ ਗੁਰਵਿੰਦਰ ਆਪਣਾ ਛੀਨਾ ਜੀ ਬੀਬੀ ਅਤੇ ਜੀਵਨ ਸਿੰਘ ਸੰਗੋਵਾਲ ਜੀ। ਉਹਨਾਂ ਨੇ ਅੱਜ ਤੱਕ ਗਿੱਲ ਰੋਡ ਦਾ ਕੀ ਸਾਡਾ ਕੋਈ ਹਾਲ ਹੀ ਨਹੀਂ ਪੁੱਛਿਆ ਕਦੇ ਆ ਕੇ ਵੀ ਤੁਹਾਡਾ ਕੀ ਹਾਲ ਹੈ ਕੀ ਨਹੀਂ।
ਐਮਐਲਏ ਸਿੱਧੂ ਦੇ ਨਾਲ ਕਿਵੇਂ ਦੀ ਗੱਲਬਾਤ ਹੋਈ ਤੁਹਾਡੀ?
ਸਾਡੀ ਗ- ਹੱਲ ਹੋ- ਗੱਲਬਾਤ ਹੋਈ ਸੀਗੀ ਪ੍ਰਧਾਨ ਜੀ ਸਾਹਿਬ ਨਾਲ, ਉਹ ਕਹਿੰਦੇ ਤੁਹਾਡਾ ਹੱਲ ਪਹਿਲ ਦੇ ਆਧਾਰ 'ਤੇ ਕੀਤਾ ਜਾਵੇ, ਪਰ ਪਹਿਲ ਪਤਾ ਨਹੀਂ ਕਦੋਂ ਆਉਣੀ ਹੈ ਜੀ।
ਕਦੀ ਗੇੜਾ ਮਾਰਿਆ ਜਿੱਤਣ ਤੋਂ ਬਾਅਦ ਐਮਐਲਏ ਸਾਹਿਬ ਨੇ?
ਨਹੀਂ, ਗੇੜਾ ਮਾਰਿਆ ਜੀ, ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਏ ਸੀਗੇ ਬਸ।
ਨਹੀਂ, ਪਰ ਲੰਘਦੇ ਨੇ ਉਹ ਰੋਡ ਤੋਂ, ਉਹਨਾਂ ਨੇ ਕਦੀ ਦੇਖਿਆ ਨਹੀਂ ਹੈਗਾ ਵੀ ਆ ਕੰਮ ਕਰਾਉਣ ਵਾਲਾ?
ਸ਼ਾਇਦ ਉਹਨਾਂ ਨੇ ਸ਼ਾਇਦ ਉਹ ਕਾਲੀਆਂ ਐਨਕਾਂ ਲਾ ਕੇ ਲੰਘਦੇ ਹੋਣਗੇ, ਨਾ ਦੱਸਦਾ ਹੋਵੇ।
ਆਪ ਉਹਨਾਂ ਦਾ ਦਫ਼ਤਰ ਹੈਗਾ ਇੱਥੇ ਸਾਹਮਣੇ।
ਅਸੀਂ ਸਾਡੀ ਤਾਂ ਬੇਨਤੀ ਇਹੀ ਹੈ।
ਹੁਣ ਕਾਰਪੋਰੇਸ਼ਨ ਤੁਸੀਂ ਮੰਗ ਪੱਤਰ ਦਿੱਤਾ, ਕੀ ਕਿਹਾ ਇਹਨਾਂ ਨੇ?
ਮੰਗ ਉਹ ਆਪਣਾ ਜਿਹੜੇ ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਜੀ ਤੇ ਦੂਜੇ ਇੰਜੀਨੀਅਰ ਸਾਹਿਬ ਸਿੰਗਲਾ ਸਾਹਿਬ ਆ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਵੀਹ ਪੰਦਰਾਂ ਦਿਨ ਦੇ ਵਿੱਚ ਵਿੱਚ ਤੁਹਾਡੇ ਇੱਥੇ ਕ੍ਰੈਸ਼ਰ ਪਾ ਕੇ ਮਿੱਟੀ ਦਾ ਹੱਲ ਕੀਤਾ ਜਾਊਗਾ। ਆਉਂਦੇ ਵਾਲੀ ਫਰਵਰੀ ਤੋਂ ਬਾਅਦ ਅਪ੍ਰੈਲ ਦੇ ਵਿੱਚ ਸਾਰੀ ਨਵੀਂ ਸੜਕ ਟੋਟਲ ਬਣ ਜੂਗੀ।
ਜੀ ਐਮ ਜਿਵੇਂ ਤੁਸੀਂ ਐਨਕਾਂ ਦੀ ਗੱਲ ਕੀਤੀ, ਐਮਐਲਏ ਅਫਸਰਾਂ ਨੂੰ ਨਹੀਂ ਦਿਖਦਾ ਜੀ?
ਦੇਖੋ, ਇਹ ਤਾਂ ਹੁਣ ਐਮ ਐਲ ਏ ਸਾਹਿਬ ਨੂੰ ਪਤਾ ਜਾਂ ਅਫਸਰ ਨੂੰ ਪਤਾ। ਅਸੀਂ ਤਾਂ ਇਹ ਦੇਖਦੇ ਹਾਂ ਵੀ ਸਾਡੇ ਕੋਲੇ ਘੱਟੋ ਘੱਟ ਚਾਰ ਪੰਜ ਵਾਰੀ ਐਮ ਐਲ ਏ ਆ ਚੁੱਕਾ ਹੈ ਗਿੱਲ ਰੋਡ ਦੇ ਉੱਤੇ, ਪਰ ਉਹ ਲੱਭਿਆ ਉਹਨੂੰ ਕੁਛ ਨਹੀਂ ਹਾਲੇ ਤੱਕ ਗਿੱਲ ਰੋਡ 'ਤੇ।